ਸਰਬੱਤ ਦਾ ਭਲਾ F D K Faridkot. ਇੱਕ ਆਹ ਲੈ ਭਰਾਵੋ, ਇੱਕ ਨਵੀਂ ਗੱਲ ਤੁਹਾਨੂੰ ਸੁਣਾਉਣਾ। ਕੱਲ੍ਹ ਦੀ ਗੱਲ ਆ, ਕੋਈ ਤਿੰਨ ਕੁ ਵਜੇ ਦੀ। ਹੈਲੋ ਬਾਬਾ, ਸਤਿ ਸ਼੍ਰੀ ਅਕਾਲ। ਮੈਂ ਕਿਹਾ ਸਤਿ ਸ਼੍ਰੀ ਅਕਾਲ, ਕੀ ਗੱਲ ਆ? ਮੈਂ ਕਿਹਾ ਲੱਗ ਗਿਆ ਕਿਸੇ ਗੱਲ ਦਾ ਪਤਾ? ਮੈਂ ਕਿਹਾ ਨਹੀਂ ਯਾਰ। ਬਈ ਕਹਿੰਦਾ ਬਰਗਾੜੀ ਪਿੰਡ ਤਾਂ ਦਿੱਲੀ ਵਾਲੀ ਹੋਈ। ਉਹ ਮੈਂ ਕਿਹਾ ਗੱਲ ਤਾਂ ਦੱਸ ਵੀ ਕੀ ਗੱਲ ਹੋਈ ਆ। ਜਮਾਂ ਬਈ ਫੱਟੀ ਪੋਚਤੀ ਬਾਬਾ, ਕੱਢਤੀ ਤੁੱਕੀ। ਉਹਨੂੰ ਇੰਨਾ ਚਾਅ ਚੜਿਆ ਪਿਆ ਵੀ ਇਹ ਖੁਸਰੇ ਘਰੇ ਮੁੰਡਾ ਹੋਇਆ ਹੁੰਦਾ ਨਾ, ਇੰਨਾ ਚਾਅ ਉਹਨੂੰ। ਤੇ ਜਦੋਂ ਗੱਲ ਨਿਕਲੀ, ਮੈਂ ਕਿਹਾ ਗੱਲ ਕੀ ਆ ਓਏ? ਆਂਹਦਾ ਬਰਗਾੜੀ ਸਟੇਟ ਦੇ ਇਲੈਕਸ਼ਨ ਹੋਏ ਆ ਤੇ ਇੱਕ ਵੀ ਨਹੀਂ ਆਹ ਬੰਦਾ ਜਿੱਤਿਆ, ਖਾਤਾ ਨਹੀਂ ਖੁੱਲਿਆ। ਤੇ ਮੈਂ ਕਿਹਾ ਤੈਨੂੰ ਇੰਨਾ ਚਾਅ ਕਾਹਦਾ ਚੜਿਆ? ਕਿ ਤੈਨੂੰ ਉਹਨੇ ਕਮਿਸ਼ਨ ਦਿੱਤਾ? ਨਹੀਂ ਯਾਰ, ਐ ਨਾ ਕਰਿਆ ਕਰੋ। ਅਕਾਲੀ ਦਲ ਕੋਲੇ ਚਾਰ, ਕਾਂਗਰਸ ਕੋਲੇ ਪੰਜ। ਮੈਂ ਕਿਹਾ ਨਹੀਂ ਯਾਰ, ਅਕਾਲੀਆਂ ਤੇ ਕਾਂਗਰਸੀਆਂ ਨੂੰ ਆਪ ਨੂੰ ਛੱਡ ਕੇ ਵੋਟਾਂ ਪਾਓ। ਜਿੱਥੇ ਜਿੱਥੇ ਤੁਹਾਡਾ ਆਪੋ ਆਪਣਾ ਪਿੱਚ ਬਹਿੰਦੀ ਆ, ਸੁਭਾਅ ਰਲਦਾ, ਤੁਹਾਡੇ ਕੰਮ ਹੁੰਦੇ ਆ, ਵੋਟਾਂ ਪਾ ਦਿਓ। ਪਰ ਯਾਰ ਉਹ ਨਾ ਮਜੀਠੀਆ ਰੰਗ ਨਾ ਚੜਾਓ ਗਾਂਹ ਰਿਸ਼ਤਿਆਂ 'ਚ, ਸਿਆਸੀ ਰੰਗ ਉੱਥੇ ਛੱਡ ਦਿਆ ਕਰੋ ਬਸ। ਜੇ ਉਹ ਯਾਰ ਸਾਰੇ ਇੱਕ, ਇੱਕ ਥਾਂ ਇਕੱਠੇ, ਇੱਕ ਵਿਆਹ 'ਚ ਇਕੱਠੇ ਹੋ ਗਏ, ਇੱਕ ਪਲੇਟ ਛੇ ਛੇ ਜਣੇ ਖਾਂਦੇ ਆ ਭਾਵ ਆ, ਤੇ ਕੀ ਅਸੀਂ ਅਸੀਂ ਪਿੰਡ 'ਚ ਬਾਈ ਡਾਂਗਾ ਚੱਕ ਲੈਂਦੇ, ਖੁੰਡਾ ਚੱਕ ਲੈਂਦੇ, ਆਹ ਤੇਰੀ ਤੇਰੀ ਧੀ ਦੀ ਭੈਣ ਦੀ। ਨਹੀਂ ਯਾਰ, ਐਂ ਨਾ ਕਰਿਆ ਕਰੋ, ਸਿਆਣੇ ਬਣਿਆ ਕਰੋ ਭਰਾਵੋ, ਇੰਨਾ ਮਗਰ ਨਾ ਲੱਗਿਆ ਕਰੋ। ਵੋਟਾਂ ਪਾਉਣੀਆਂ ਚਾਹੀਦੀਆਂ, ਵੋਟ ਸਾਡਾ ਹੱਕ ਆ, ਵੋਟ ਪਾਓ। ਪਰ ਇੰਨੇ ਵੀ ਬੁੱਧੂ ਨਾ ਬਣੀਏ, ਇੰਨੇ ਵੀ ਪਾਗਲ ਅਸੀਂ ਨਾ ਹੋਈਏ ਕਿ ਅਸੀਂ ਆਪਦੇ ਭਰਾ ਨੂੰ ਭਰਾ ਦੇ ਪਰਚਾ ਕਰਾ ਦਈਏ, ਆਪਦੇ ਚਾਚੇ ਦੇ ਪਰਚਾ ਕਰਾ ਦਈਏ। ਨਹੀਂ, ਸਿਆਣੇ ਬਣਿਆ ਕਰੋ। ਵੋਟਾਂ ਪੈ ਗਈਆਂ, ਕੰਮ ਨਿਬੜ ਗਿਆ। ਆ ਹੁਣ ਸਰਪੰਚ ਦੀਆਂ ਵੋਟਾਂ ਪੈ ਕੇ ਹਟੀਆਂ। ਸਾਡੇ ਪਿੰਡ ਮੁੰਡਾ ਕਮਲਜੀਤ ਦਾ ਕੌਰੀ, ਪਿੰਡ ਨਵੇਂ ਕਿਲੇ, ਬਹੁਤ ਵੋਟਾਂ ਦੇ ਫਰਕ ਨਾਲ ਜਿੱਤਿਆ ਮੁੰਡਾ, ਕਮਾਲ ਕਰਤੀ ਆ। ਕੀਤੀ ਮਦਦ ਤੁਸੀਂ ਰਲ ਕੇ ਡਟ ਕੇ ਮਦਦ ਕੀਤੀ ਆ। ਪਰ ਮੇਰੀ ਕਾਂਗਰਸ ਪਾਰਟੀ ਕੋਈ ਨਹੀਂ, ਨਾ ਮੇਰੀ ਅਕਾਲੀ ਪਾਰਟੀ ਆ, ਨਾ ਆਪ ਪਾਰਟੀ ਆ। ਮੇਰੀ ਪਾਰਟੀ ਆ ਸਮਝਦਾਰੀ, ਮੇਰੀ ਪਾਰਟੀ ਆ ਇਮਾਨਦਾਰੀ, ਮੇਰੀ ਪਾਰਟੀ ਆ ਭੈਣ ਭਰਾ। ਉਹ ਅਕਾਲੀ ਕਾਂਗਰਸੀਆਂ ਤੇ ਆਪ ਵਾਲਿਆਂ ਤੇ ਆਪਣਾ ਉਹ ਬੀਜੇਪੀ ਵਾਲਿਆਂ 'ਤੇ ਮੈਂ ਨਹੀਂ ਵਿਸ਼ਵਾਸ ਰੱਖਦਾ। ਹਾਂ ਠੀਕ, ਉਹਨੇ ਪਾਰਟੀਆਂ ਬਣਾਉਣੀਆਂ, ਪਾਰਟੀਆਂ ਬਿਨਾਂ ਸਰਕਾਰਾਂ ਨਹੀਂ ਬਣਦੀਆਂ ਹੁੰਦੀਆਂ, ਪਰ ਉਹਨੂੰ ਉੱਥੋਂ ਤੱਕ ਸੀਮਿਤ ਰਹਿਣ ਦਿਆ ਕਰੋ, ਪਿੰਡਾਂ 'ਚ ਨਾ ਖਿਲਾਰਿਆ ਕਰੋ ਭਖੜਾ।
ਜਾਤ ਦੀ ਕੋੜ ਕਰ ਲਈ, ਸਤੀਰੀਆਂ ਨੂੰ ਜੱਫੇ। ਬਸ ਮੇਰੇ ਅੱਗੇ ਜਦੋਂ ਹੱਥ ਮਿਲਾ ਨਾ ਆ ਕੇ ਐਮਐਲਏ ਸਾਹਿਬ ਨਾਲ, ਅੱਧੇ ਦਾ ਧਰਮ ਨਾਲ ਤੁਸੀਂ ਮੰਨਣਾ ਨਹੀਂ, ਕਬਜੀ ਨਹੀਂ ਬਿਮਾਰ ਹੋ ਜਾਂਦੇ ਆ। ਇੰਨੀ ਕੁ ਤਕਲੀਫ ਹੁੰਦੀ ਉਹਨਾਂ ਨੂੰ ਅੰਦਰੋਂ, ਖੁਸ਼ੀ 'ਚ ਕਬਜੀ ਹੋ ਜਾਂਦੀ ਉਹਨਾਂ ਨੂੰ। ਆਖੇ ਲੱਗ ਜਾਓ ਭਰਾਵੋ, ਇਹਨਾਂ ਗੱਲਾਂ 'ਚ ਕੱਖ ਨਹੀਂ। ਅਸੀਂ ਇਹ ਕਰਕੇ ਵੇਖਿਆ ਪਿੰਡ 'ਚ, ਬਾਈ ਅਵਤਾਰ ਐਸੀ ਭਾਈਚਾਰੇ ਨੂੰ ਬਿਲੋਂਗ ਕਰਦਾ ਉਹ, ਅਸੀਂ ਉਹਨੂੰ ਸਰਪੰਚ ਬਣਾਤਾ। ਉਧਰ ਦਾ ਭਰਾਵਾ ਸਾਨੂੰ ਅਕਾਲੀ ਦਲ ਵਾਲੇ ਕਹਿਣ ਵੀ ਲਵਾਓ ਖਬਰ ਵੀ ਸਰਪੰਚ ਅਕਾਲੀ ਦਲ ਦਾ। ਉਧਰੋਂ ਸਾਡਾ ਬਰਾੜ ਸਾਹਿਬ ਨੇ ਉਦੋਂ ਕਰੀ ਮੋਹ ਪਿਆਰ ਸੀਗਾ, ਅੱਜ ਵੀ ਪਿਆਰ ਹੈਗਾ ਬੱਬੂ ਬਾਈ ਨਾਲ। ਉਹ ਆਖਣਾ ਅਸੀਂ ਲਾਉਣੇ ਖਬਰ, ਕਹੋ ਇਹ ਕਾਂਗਰਸ ਦਾ ਸਰਪੰਚ ਆ। ਅਸੀਂ ਆਖਿਆ ਅਸੀਂ ਸਰਪੰਚ ਸਾਰਿਆਂ ਦੇ ਆ, ਜਿਹੜਾ ਸਾਡੇ ਪਿੰਡ ਆਊਗਾ ਪੰਜਾਹ ਕੁਰਸੀਆਂ, ਠੰਡਾ ਪਾਣੀ ਤੇ ਚਾਹ ਹਰ ਇੱਕ ਨੂੰ ਮਿਲੂਗੀ। ਪਰ ਮਿਲੂ ਉਦੋਂ ਤੱਕ ਜਿੰਨੇ ਜਿੰਨਾ ਚਿਰ ਸਾਡੇ ਪਿੰਡ 'ਚ ਲੜਾਈ ਨਹੀਂ ਪਾਉਂਦੇ ਤੁਸੀਂ। ਤੇ ਜਿੱਦੇ ਲੜਾਈ ਪਾਉਣ ਲੱਗ ਪਏ ਨਾ, ਕੁਛ ਨਹੀਂ ਮਿਲਣਾ। ਇਹ ਗੱਲ ਮੰਨ ਕੇ ਚੱਲਿਆ ਜੋ। ਆ ਸਾਡੇ ਸਟੇਟ 'ਚ ਹੁਣ ਗੱਲ ਹੋਈ ਆ ਇਹ, ਕਿਹੜਾ ਅਕਾਲੀ ਕਿਹੜਾ ਕਾਂਗਰਸੀ ਯਾਰ ਨਹੀਂ, ਸਾਡੇ ਭਰੱਪੇ ਦੀ ਸਟੱਡੀ ਆ, ਅਸੀਂ ਭਰੱਪੇ ਨਾਲ ਸਟੱਡੀ ਚਲਾਉਣੀ ਆ। ਸਰਬਸੰਮਤੀ ਨਾਲ ਸਾਡੇ ਪਿੰਡ ਇਲੈਕਸ਼ਨ ਹੋਇਆ, ਬਹੁਤ ਵਧੀਆ ਇਲੈਕਸ਼ਨ ਹੋਇਆ। ਇਸ ਤਰ੍ਹਾਂ ਨਾ ਸਮਝਦਾਰੀ ਵਿਖਾਓ ਲੋਕਾਂ ਨੂੰ, ਐਵੇਂ ਸਰਪੰਚ ਦੇ ਇਲੈਕਸ਼ਨ ਕਰੋ, ਬਲਾਕ ਸੰਮਤੀ ਦੇ ਇਲੈਕਸ਼ਨ ਵੀ ਐਂ ਕਰੋ, ਲੜੋ ਇਲੈਕਸ਼ਨ, ਇਲੈਕਸ਼ਨ ਲੜਨੇ ਚਾਹੀਦੇ ਆ। ਇਲੈਕਸ਼ਨ ਬਿਨਾਂ ਹੋਂਦ ਨਹੀਂ ਹੁੰਦੀ ਬੰਦੇ ਦੀ, ਪਹਿਚਾਣ ਨਹੀਂ ਬਣਦੀ, ਐਵੇਂ ਪਾਰਟੀਆਂ ਦੀ ਆ। ਪਰ ਨਾ ਇਹ ਨਹੀਂ ਵੀ ਤੂੰ ਆਪਣਾ ਅੱਗੇ ਜਾਂਦਾ ਆਪਣਾ ਹਜੂਰਾ ਸਿੰਘ ਤੇ ਮਗਰ ਸੰਧੂਰਾ ਸਿੰਘ ਦੇ ਮੋਢੇ ਤੇ ਖੁੰਡਾ ਧਰਿਆ, ਬਸ ਠੋਕਾ ਦੇ ਗਿੱਟੇ ਤੇ ਮੈਂ ਨਹੀਂ ਆਏ ਨਾ ਕਰਿਆ ਕਰੋ। ਸਿਆਣੇ ਬਣੋ ਭਰਾਵੋ। ਮੈਂ ਗੁਜ਼ਾਰਿਸ਼ ਕਰਦਾ ਵੀ ਮੇਰੀ ਗੱਲ ਦੀ ਤੁਸੀਂ ਕਦਰ ਪਾਓਗੇ, ਇਸ ਕਰਕੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਲੀਡਰਾਂ ਦੇ ਮਗਰ ਲੱਗੋ ਪਰ ਪਿੰਡ 'ਚ ਲੜਾਈ ਨਾ ਪਾਓ, ਸਿਆਣੇ ਬਣ ਜਾਓ। ਠੀਕ ਹੈ ਜੀ, ਬਸ ਇੰਨੀ ਕੁ ਬੇਨਤੀ ਸੀ ਮੇਰੀ। ਸਿਆਣੇ ਬਣ ਕੇ ਚੱਲੋ, ਲੜਾਈ ਨਾ ਪਾਓ। ਪਿੰਡ 'ਚ ਸਟੇਟ ਦੀਆਂ ਵੋਟਾਂ, ਸਰਪੰਚ ਦੀਆਂ ਵੋਟਾਂ ਸਰਬਸੰਮਤੀ ਨਾਲ ਕਰ ਲਓ। ਜਿਹੜੇ ਘਰ ਦਾ ਕਿਹੜਾ ਕੋਈ ਮੈਂਬਰ ਬਣ ਗਿਆ ਜਾਂ ਸਰਪੰਚ ਬਣ ਗਿਆ, ਸਟੇਟ ਦਾ ਪ੍ਰਧਾਨ ਬਣ ਗਿਆ, ਸਕੂਲ ਦਾ ਚੇਅਰਮੈਨ ਬਣ ਗਿਆ, ਸ਼ਮਸ਼ਾਨ ਘਾਟ ਵਾਟਰ ਵਰਕਸ ਕਮੇਟੀ ਦੇ ਕਮੇਟੀ ਦਾ ਪ੍ਰਧਾਨ ਬਣ ਗਿਆ, ਜੇ ਤਾਂ ਸਾਰਾ ਪਿੰਡ ਧੱਕੇ ਨਾਲ ਬਣਾਉਂਦਾ ਫਿਰ ਬਣ ਜਾਓ, ਪਰ ਆ ਵੀ ਨਾ ਯਾਰ।
ਉਹ ਚਮਕੀਲੇ ਗਾਣਾ ਨਹੀਂ ਧੱਕੇ ਨਾਲ ਕੀ ਆਂਹਦਾ ਹੁੰਦਾ ਸੀ ਉਹ, ਐਵੇਂ ਨਹੀਂ ਲਾੜੇ ਦੀ ਤਾਈ ਬਣ ਜਾਈਦਾ ਕਿ ਹਾਂ ਸੱਚ। ਐਂ ਨਾ ਕਰਿਆ ਕਰੋ, ਸਿਆਣੇ ਬਣੋ ਮੇਰੇ ਭਰਾ, ਠੀਕ ਹੈ ਜੀ, ਓਕੇ ਬਾਏ।